Ravneet Bittu ਦਾ Rahul Gandhi ਤੇ ਵੱਡਾ ਬਿਆਨ। ਸਾਰੇ ਦਸਤਾਵੇਜ਼ਾਂ ਦੀ ਜਾਂਚ ਤੋਂ ਬਾਅਦ ਕੀਤੀ ਜਾ ਰਹੀ ਕਾਰਵਾਈ। ਛੱਤੀਸਗੜ੍ਹ ਦੇ ਸਾਬਕਾ ਸੀਐਮ ਦੇ ਪੁੱਤਰ ਦੀ ਗ੍ਰਿਫਤਾਰੀ ਤੇ ਬੋਲੇ ਰਵਨੀਤ ਬਿੱਟੂ। ਪਟਿਆਲਾ ਪਹੁੰਚੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ Rahul Gandhi ਅਤੇ ਉਹਨਾਂ ਦੇ ਪਰਿਵਾਰ ਜਾਂ ਫਿਰ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਦੇ ਪੁੱਤਰ ਵਿਰੁੱਧ ਈਡੀ ਦੀ ਕਾਰਵਾਈ ਪੂਰੇ ਦਸਤਾਵੇਜ਼ਾਂ ਦੀ ਜਾਂਚ ਤੋਂ ਬਾਅਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ Rahul Gandhi ਦੇ ਜੀਜੇ ਉੱਤੇ ਜੋ ਕਾਰਵਾਈ ਕੀਤੀ ਜਾ ਰਹੀ ਹੈ, ਉਹ ਗਿਆਰਾਂ ਸਾਲ ਦੀ ਤਫਤੀਸ਼ ਤੋਂ ਬਾਅਦ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਰਾਬਰਟ ਵਾਡਰਾ, ਜੋ ਕਿ Rahul Gandhi ਦੇ ਜੀਜਾ ਨੇ, ਉਹਨਾਂ ਖਿਲਾਫ ਕਈ ਸਬੂਤ ਮਿਲੇ ਨੇ, ਜਿਸ ਤੋਂ ਬਾਅਦ ਉਹਨਾਂ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਦਿੱਤੀ ਗਈ ਧਮਕੀ ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਦਰਬਾਰ ਸਾਹਿਬ ਸਾਰੇ ਧਰਮਾਂ ਲਈ ਪੂਜਾ ਦਾ ਸਥਾਨ ਹੈ।
ਦੇਖੋ, ਮੈਂ ਸਮਝਦਾ ਜੇ ਮੈਨੂੰ ਤੁਸੀਂ ਸੱਚੀ ਗੱਲ ਪੁੱਛੋ ਤਾਂ ਚੌਦਾਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਆ ਤੇ ਜਿਹੜੇ Congress ਦੇ ਜਾਂ ਗਾਂਧੀ ਪਰਿਵਾਰ ਦੇ ਜਿਹੜੇ ਜਵਾਈ ਰਾਜਾ ਨੇ ਵਾਡਰਾ ਸਾਹਿਬ, ਚੌਦਾਂ ਤੋਂ ਅੱਜ ਕਿੰਨੇ ਹੋ ਗਏ? ਪੱਚੀ। ਅੱਜ ਗਿਆਰਾਂ ਸਾਲ ਹੋ ਗਏ ਉਹਨਾਂ ਦੇ ਉੱਤੇ। ਇਸੇ ਕਰਕੇ ਵੀ ਕੋਈ ਇਹ ਨਾ ਕਹਿ ਦੇਵੇ, ਕਿੰਤੂ ਪਰੰਤੂ ਨਾ ਕੋਈ ਖੜਾ ਕਰੇ, ਲਗਾਤਾਰ ਏਜੰਸੀਆਂ ਇਨਕੁਆਇਰੀਆਂ ਕਰ ਰਹੀਆਂ, ਲਗਾਤਾਰ ਛਾਨਬੀਨ ਕਰ ਰਹੀਆਂ ਤੇ ਹੁਣ ਉਹ ਜਿਹੜੀ ਪੂਰੀ ਤਿਆਰ ਕਰਕੇ ਉਹ ਹੁਣ ਫਾਈਲ ਆ ਜਿਹੜੀ ਉਹ ਕੋਰਟ 'ਚ ਚਲੇ ਜਾਊਗੀ। ਜੇ ਕੋਈ ਐਸੀ ਗੱਲ ਹੁੰਦੀ ਤਾਂ ਭਾਈ ਸਾਹਿਬ ਚੌਦਾਂ 'ਚ ਹੀ ਵਾਡਰਾ ਸਾਹਿਬ ਜੇਲ੍ਹ 'ਚ ਸਿੱਟੇ ਹੁੰਦੇ। ਜੇ ਕੋਈ ਐਸੀ ਗੱਲ ਹੁੰਦੀ, ਸਰਕਾਰ ਨੇ ਪੱਖਪਾਤ ਕਰਨੀ ਹੁੰਦੀ ਤਾਂ ਫੇਰ ਵਾਡਰਾ ਸਾਹਿਬ ਹੁਣ ਨੂੰ ਬਾਹਰ ਨਾ ਫਿਰ ਸਕਦੇ ਹੋਏ। ਦੁਨੀਆ ਦੇ ਹਰ ਮੁਲਕ 'ਚ ਉਹਨਾਂ ਦੀ ਜਾਇਦਾਦ ਆ। ਮੈਂ ਕਹਿ ਸਕਦਾ ਵੀ ਕੋਈ ਐਸਾ ਮੁਲਕ ਦਾ ਕੋਨਾ ਨਹੀਂ, ਐਸਾ ਕੋਈ ਸ਼ਹਿਰ ਨਹੀਂ ਜਿੱਥੇ ਵਾਡਰਾ ਦਾ ਘਰ ਨਾ ਹੋਵੇ, ਜਿੱਥੇ ਵਾਡਰਾ ਦੀ ਜ਼ਮੀਨ ਜਾਇਦਾਦ ਨਾ ਹੋਵੇ। ਪਰ ਇਹ ਐਡਾ ਵੱਡਾ ਇੱਕ ਪਰਿਵਾਰ ਆ, ਜੇ ਉਹਦੇ ਉੱਤੇ ਮਾੜੀ ਜਿਹੀ ਵੀ ਕੋਈ ਕੱਚੀ ਗੱਲ ਹੋ ਜਾਂਦੀ ਆ, ਹੋ ਗਈ ਤਾਂ ਮਰ ਮੁੜ ਕੇ ਉਹਦਾ ਜਵਾਬ ਦੇਣਾ ਔਖਾ। ਇਸ ਕਰਕੇ ਗਿਆਰਾਂ ਸਾਲ ਹਰ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ, ਹਰ ਚੀਜ਼ ਜੋੜੀ ਜਾ ਰਹੀ ਆ, ਕੜੀ ਨਾਲ ਕੜੀ ਜੋੜੀ ਜਾਂਦੀ ਆ। ਇੱਕ ਕੇਸ ਦੇ ਵਿੱਚ ਹੁਣ ਪੂਰੀ ਜਿਹੜੀ ਉਹ ਤਿਆਰ ਕਰਕੇ ਇਨਕੁਆਇਰੀ ਹੁਣ ਉਹ ਟੂ ਕੋਰਟ ਹੋਏਗੀ ਤੇ ਫਿਰ ਕੋਰਟ ਆ ਜਿਹੜਾ ਉਹਦੇ ਵਿੱਚ ਬਹਿਸ ਹੋਏਗੀ, ਸਜ਼ਾ ਸੁਣਾਈ ਜਾਏਗੀ। ਕੋਈ ਉਹਨਾਂ ਨੂੰ ਪਹਿਲਾਂ ਕਿਸੇ ਨੇ ਅਰੈਸਟ ਨਹੀਂ ਕੀਤਾ, ਕੋਈ ਉਹਨਾਂ ਦੀ ਪੁੱਛ ਪੁੱਛ ਲਈ ਉਹ ਬੁਲਾਏ ਨੇ, ਉਹ ਜਾਂਦੇ ਆ ਤੇ ਹੁਣ ਉਹਦੇ ਵਿੱਚੋਂ ਜੋ ਵੀ ਈਡੀ ਕੱਢੇਗੀ, ਜੋ ਵੀ ਉਹਨਾਂ ਦੇ ਜਾਇਦਾਦ ਦੀਆਂ ਗੱਲਾਂ ਨਿਕਲਣਗੀਆਂ, ਇਹ 'ਚ ਤਾਂ ਕੋਈ ਭੁਲੇਖਾ ਹੀ ਨਹੀਂਗਾ ਵੀ ਉਹਨਾਂ ਨੇ ਵੱਖ-ਵੱਖ ਚੀਫ ਮਿਨਿਸਟਰਾਂ ਤੋਂ, ਚਾਹੇ ਉਹ ਹਰਿਆਣਾ ਦਾ ਸੀਐਮ ਸਰਕਾਰ ਹੋਵੇ ਉਸ ਵੇਲੇ ਲਾਭ ਲਏ, ਚਾਹੇ ਉਹਨਾਂ ਨੇ ਬਘੇਲ ਸਾਹਿਬ ਜਿੱਥੇ ਇਹਨਾਂ ਦੀ ਸਰਕਾਰ ਰਹੀ ਛੱਤੀਸਗੜ੍ਹ, ਉਹ ਤੋਂ ਇਹਨਾਂ ਦੇ ਇਹਨਾਂ ਦੇ ਬੇਟੇ ਸੀਐਮ ਦੇ ਨਾਲ ਰਲ ਕੇ ਉਸ ਵੇਲੇ ਸਾਰਾ ਕੁਝ ਕੀਤਾ ਗਿਆ।
ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.